ਧਾਰੀਵਾਲ ਦਿਨ ਦਿਹਾੜੇ ਮੰਦਰ ਵਿੱਚ ਹੋਈ ਚੋਰੀ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਧਾਰੀਵਾਲ ਵਿੱਚ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ, ਹੁਣ ਚੋਰ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ। ਤਾਜ਼ਾ ਮਾਮਲਾ ਧਾਰੀਵਾਲ ਡੜਵਾ ਚੌਂਕ ਸੀਤਲਾ ਮਾਤਾ ਮੰਦਰ ਦਾ ਹੈ, ਜਿੱਥੇ ਇੱਕ ਵਿਅਕਤੀ ਮੰਦਰ ਵਿੱਚ ਆਉਂਦਾ ਹੈ ਤੇ ਮੰਦਰ ਵਿੱਚ ਮਾਤਾ ਦੀ ਮੂਰਤੀ ਤੋਂ ਨੱਥ ਟਿੱਕਾ ਉਤਾਰ ਕੇ ਲੈ ਜਾਂਦਾ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਇਸ ਚੋਰੀ ਦੀ ਘਟਨਾ ਨੂੰ ਲੈ ਕੇ ਨਵਾਂ ਯੁੱਗ ਨਵੀਂ ਸੋਚ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਨੀਰਜ ਮਹਾਜਨ ਨੇ ਚੋਰੀ ਦੀ ਘਟਨਾ ਦੀ ਨਿਖੇਧੀ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਨੂੰ ਬੇਨਤੀ ਕੀਤੀ ਕਿ ਜਲਦੀ ਤੋਂ ਜਲਦੀ ਚੋਰ ਨੂੰ ਫੜਿਆ ਜਾਵੇ।
ਜੈ ਸ਼੍ਰੀ ਰਾਮ ਜੀ। ਮੈਂ ਨੀਰਜ ਮਹਾਜਨ, ਚੇਅਰਮੈਨ, ਨਇਆ ਯੁੱਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ। ਮੈਂ ਸਮਝਦਾ ਬੜੀ ਮੰਦਭਾਗੀ ਘਟਨਾ ਸਾਡੇ ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਹੋਈ ਹੈ ਕਿ ਸਾਰੇ ਸ਼ਹਿਰ ਦੀ ਜਿਸ ਮੰਦਿਰ ਦੇ ਨਾਲ ਆਸਥਾ ਜੁੜੀ ਹੈ, ਸਾਰੇ ਉੱਥੇ ਸਵੇਰੇ ਆ ਕੇ ਮੱਥਾ ਟੇਕਦੇ ਨੇ, ਸ਼ੀਤਲਾ ਮਾਤਾ ਮੰਦਿਰ ਧਾਰੀਵਾਲ, ਇੱਕ ਚੋਰ ਦਿਨ ਦਿਹਾੜੇ ਆ ਕੇ ਮਾਤਾ ਰਾਣੀ ਜੀ ਦੀ ਨਥਰੀ ਤੇ ਉਹਨਾਂ ਦੇ ਹੋਰ ਜੇਵਰ ਦੀ ਜਿਹੜੀ ਚੋਰੀ ਕਰਦਾ ਹੈ। ਮੈਂ ਸਮਝਦਾ ਇਸ ਤੋਂ ਵੱਡੀ ਮੰਦਭਾਗੀ ਘਟਨਾ ਹੋਰ ਕੀ ਹੋ ਸਕਦੀ ਹੈ ਕਿ ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਹੋ ਗਏ ਕਿ ਹੁਣ ਮੰਦਰਾਂ ਗੁਰਦੁਆਰਿਆਂ ਨੂੰ ਨਹੀਂ ਬਖਸ਼ਦੇ ਪਏ। ਕਦੀ ਪਿੱਛੇ ਜਿਹੇ ਹੋਇਆ ਸੀਗਾ ਕਿ ਸ਼ਨੀ ਮੰਦਰ ਦੇ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ ਸੀਗੇ, ਕਦੀ ਗੁਰਦੁਆਰੇ ਦੀ ਗੋਲਕ ਤੋੜ ਕੇ ਲੈ ਜਾਂਦੇ ਨੇ। ਅੱਜ ਜਿਹੜਾ ਨਵਾਂ ਹੀ ਘਟਨਾ ਸਾਡੇ ਸਾਹਮਣੇ ਆਈ ਹੈ ਕਿ ਸ਼ੀਤਲਾ ਮਾਤਾ ਮੰਦਿਰ ਧਾਰੀਵਾਲ ਦੇ ਵਿੱਚ ਆ ਕੇ ਉਹਨਾਂ ਨੇ ਮਾਤਾ ਰਾਣੀ ਜੀ ਦੀ ਨਥਨੀ ਤੇ ਜੇਵਰ ਜਿਹੜੇ ਚੋਰੀ ਕੀਤੇ ਨੇ। ਮੈਂ ਕਹਿੰਦਾ ਕਿ ਇਸ ਘਟਨਾ ਨੇ ਸਾਰੇ ਸ਼ਹਿਰ ਨੂੰ ਇੱਕ ਸੋਚੀ ਪਾ ਦਿੱਤਾ ਕਿ ਪ੍ਰਸ਼ਾਸਨ ਸਾਡਾ, ਜਿੱਥੇ ਆਪਾਂ ਇੰਨਾ ਵਿਸ਼ਵਾਸ ਕਰਦੇ ਆ, ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਕਿਸ ਤਰ੍ਹਾਂ ਹੋ ਗਿਆ। ਮੈਂ ਆਪਣੇ ਐਸਐਸਪੀ ਦਾਇਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਨੂੰ ਵੀ ਬੇਨਤੀ ਕਰਦਾ ਤੇ ਐਸਐਚਓ ਧਾਰੀਵਾਲ ਨੂੰ ਬੇਨਤੀ ਕਰਦਾ ਕਿ ਹਜੇ ਉਹਨਾਂ ਨਵਾਂ ਨਵਾਂ ਚਾਰਜ ਸੰਭਾਲਿਆ ਧਾਰੀਵਾਲ ਦੇ ਵਿੱਚ, ਵੀ ਇਹੋ ਜਿਹੀਆਂ ਘਟਨਾਵਾਂ ਨੂੰ ਨੱਥ ਪਾਉਣ ਤਾਂ ਕਿ ਲੋਕਾਂ ਦਾ ਪ੍ਰਸ਼ਾਸਨ ਉੱਤੇ ਜਿਹੜਾ ਵਿਸ਼ਵਾਸ ਆ ਉਹ ਬਣਿਆ ਰਹੇ ਤੇ ਲੋਕੀ ਪ੍ਰਸ਼ਾਸਨ ਉੱਤੇ ਪੂਰਾ ਵਿਸ਼ਵਾਸ ਕਰਨ। ਇਹਦੇ ਨਾਲ ਹੀ ਮੈਂ ਇਸ ਘਟਨਾ ਦੀ ਬਹੁਤ ਨਿਖੇਧੀ ਕਰਦਾ।
ਤੇ ਕੀ ਸਮਝੋ ਕਿ ਜਿਹੜੇ ਨਸ਼ੇ ਕਰਦੇ ਨੇ, ਉਹ ਵਿਅਕਤੀ ਚੋਰੀ ਕਰਦੇ ਪਏ ਆ ਜਾਂ ਕੀ?
ਦੇਖੋ ਜੀ, ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹਨਾਂ ਦੀ ਸਾਰੀ ਜੜ ਜਿਹੜੀ ਆ ਉਹ ਨਸ਼ਾ ਹੀ ਹੈ। ਨਸ਼ਾ ਖਤਮ ਹੋ ਜਾਏਗਾ ਤੇ ਮੈਂ ਸਮਝਦਾ ਕਿ ਲੋਕੀ ਚੋਰੀਆਂ ਕਰਨੀਆਂ ਵੀ ਬੰਦ ਕਰ ਦੇਣਗੇ। ਨੱਬੇ ਪਰਸੈਂਟ ਜਿਹੜੀਆਂ ਚੋਰੀਆਂ ਨਸ਼ੇ ਦੇ ਕਾਰਨ ਹੋ ਰਹੀਆਂ। ਬਾਕੀ ਪ੍ਰਸ਼ਾਸਨ ਬਹੁਤ ਕੋਸ਼ਿਸ਼ ਕਰ ਰਿਹਾ, ਪਰ ਇਹਨਾਂ ਕੋਸ਼ਿਸ਼ਾਂ ਦੇ ਬਾਵਜੂਦ ਫਿਰ ਵੀ ਦੇਖੋ, ਜੇ ਇਹੋ ਜਿਹੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਹੋਣਗੀਆਂ, ਜੇ ਮੰਦਰ ਗੁਰਦੁਆਰੇ ਸੇਫ ਨਹੀਂ ਰਹਿਣਗੇ ਤੇ ਆਮ ਜਨਤਾ ਕੀ ਸੇਫ ਰਹੇਗੀ?